ਐ ਨਹੀਂ।
ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਦਿਓ। ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਂਦੀਆਂ ਨੇ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇਹ HF cow ਬਲੈਕ ਜੈਡ ਹੈਗੀ ਹੈ।
ਲੈ।
ਸੋ ਦੋਸਤੋ, ਸੋ ਏਰੀਆ ਹੈਗਾ ਜਿਹੜਾ ਜੀ, ਲੋਕੇਸ਼ਨ ਹੈਗੀ ਹੈ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਆ ਜਾਂਦਾ ਹੈ ਦੋਸਤੋ। ਬਾਕੀ ਇਸ ਦੇ ਮਾਲਕ ਜਿਹੜੇ ਓਨਰ ਹਨ, ਉਹ ਬਾਈ ਪ੍ਰਦੀਪ ਹੋਣੀ ਹਨ। ਉਹਨਾਂ ਦੇ ਨੰਬਰ ਜਿਹੜੇ ਹਨ ਜੀ 8198000466 ਹਨ, 8198000466 ਤੇ ਤੁਸੀਂ ਸੰਪਰਕ ਕਰਕੇ ਦੋਸਤੋ ਇਹ ਗਾਂ ਖਰੀਦ ਸਕਦੇ ਹੋ।
ਲੈ ਧੁੱਪੇ।
ਦੋਸਤੋ, ਜੇ ਇਸ ਆਪਾਂ ਗਾਂ ਦੀ ਗੱਲ ਕਰੀਏ ਤਾਂ ਇਹ ਦੂਜੀ ਲੋਕੇਸ਼ਨ ਦੇ ਵਿੱਚ ਸੂਣ ਜਾ ਰਹੀ ਹੈ। ਮੂੰਹੋਂ ਛੇ ਦੰਦ ਹੈਗੀ ਹੈ ਦੋਸਤੋ।
ਮੋੜ ਲਾ।
ਪਹਿਲੇ ਸੂਏ ਦੀ ਜੇ ਇਸ ਦੀ ਮਿਲਕ ਦੀ ਆਪਾਂ ਗੱਲ ਕਰੀਏ ਤਾਂ 28 ਪਲੱਸ ਦੀ ਇਸ ਦੀ ਮਿਲਕ ਦੀ ਕਪੈਸਿਟੀ ਰਹੀ ਹੈਗੀ ਹੈ ਜੀ ਪਿਛਲੇ ਸਾਲ ਦੀ। ਬਾਕੀ ਦੋਸਤੋ, 16 ਦਸੰਬਰ ਨੂੰ ਇਸ ਦੇ ਦਿਨ ਪੂਰੇ ਹਨ।
ਚਲ।
ਬਾਕੀ ਸਾਰਿਆਂ ਪਾਸੋਂ ਇਹ ਗਾਂ ਬਹੁਤ ਵਧੀਆ ਹੈਗੀ ਹੈ ਦੋਸਤੋ। ਚੱਡਾ ਹਵਾਨੇ ਦੀ ਬਹੁਤ ਜ਼ਿਆਦਾ ਸਾਫ਼ ਹੈਗੀ ਹੈ, ਖੁੱਲੇ ਲੇਵੇ ਦੀ ਇਹ ਵੈੜ ਹੈਗੀ ਹੈ ਦੋਸਤੋ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਚੰਗੀ ਤਿਆਰੀ ਅਡਰ ਦੀ ਇਸਨੇ ਕੀਤੀ ਹੋਈ ਹੈ। ਥਣ ਵੀ ਕਾਫੀ ਜ਼ਿਆਦਾ ਸੋਹਣੇ ਹਨ, ਵਿਰਲ ਦੇ ਵਿੱਚ ਥਣ ਹਨ ਦੋਸਤੋ। ਬਾਕੀ ਮੁੱਲ ਦੋਸਤੋ 72,000 ਰੁਪਈਆ ਬਾਈ ਹੁਣੀ ਕਰਦੇ, ਮੌਕੇ ਤੇ ਮਾਣ ਤਾਨ ਜ਼ਰੂਰ ਕੀਤਾ ਜਾਏਗਾ ਜੀ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜਿਹੜੇ ਵੀਰ ਨਵੇਂ ਹਨ, ਪਹਿਲੀ ਵਾਰ ਵੀਡੀਓ ਵੇਖ ਰਹੇ ਹਨ। ਮਿਹਰਬਾਨੀ ਜੀ।